ਦੋਰਾਹਾ ਦੇ ਨੇੜਲੇ ਪਿੰਡ ਰਾਜਗੜ੍ਹ ਵਿਖੇ ਲੈਂਡ ਪੁਲਿੰਗ ਪਾਲਿਸੀ ਦੇ ਖਿਲਾਫ ਪਿੰਡ ਵਾਸੀ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋਏ। ਇਸ ਮੌਕੇ ਸੈਂਕੜਿਆਂ ਦੀ ਗਿਣਤੀ 'ਚ ਇਕੱਠੇ ਹੋਏ ਪਿੰਡ ਵਾਸੀਆਂ ਨੇ ਮੀਟਿੰਗ ਕਰ ਮਤਾ ਪਾਇਆ ਕਿ ਕੋਈ ਵੀ ਵਿਅਕਤੀ ਆਪਣੀ ਜ਼ਮੀਨ ਨਹੀਂ ਵੇਚੇਗਾ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਧੱਕੇਸ਼ਾਹੀ ਕਰੇਗੀ ਤਾਂ ਉਹ ਸੰਘਰਸ਼ ਕਰਨਗੇ।
ਯਸ਼ਪਾਲ, ਸਾਬਕਾ ਸਰਪੰਚ, ਪਿੰਡ ਰਾਜਗੜ੍ਹ।
ਬਿੱਲੂ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਅੱਜ ਤੁਹਾਡੇ ਪਿੰਡ ਵਾਸੀ ਇਸ ਗੁਰੂ ਘਰ ਦੇ ਵਿੱਚ ਇਕੱਠੇ ਹੋਏ ਨੇ, ਕੀ ਮਾਮਲਾ ਜੀ?
ਇਹ ਮਾਮਲਾ ਹੈਗਾ ਜੋ ਸਰਕਾਰ ਨੇ ਲੈਂਡ ਪੂਲਿੰਗ ਜਾਂ ਸਾਡਾ ਜਿਹੜਾ ਪਿੰਡ ਆ ਇੰਡਸਟਰੀ ਪੁਆਇੰਟ ਦੇ ਵਿੱਚ ਆ ਗਿਆ, ਜਿਹੜੇ ਕਿ ਸਾਡੇ 40 ਪਿੰਡਾਂ ਦੇ ਵਿੱਚ ਅਸੀਂ ਰਾਜਗੜ੍ਹ ਪਿੰਡ ਵੀ ਆਉਂਦਾ ਹੈਗਾ। ਅਸੀਂ ਉਹਦੇ ਸਬੰਧ ਦੇ ਵਿੱਚ ਇੱਕ ਆਮ ਇਜਲਾਸ ਪਿੰਡ ਦਾ ਕੀਤਾ ਵੀ ਜਿਹੜੀ ਸਾਡੀ ਮਾਲਕੀ ਵਾਲੀ ਜ਼ਮੀਨ ਹੱਕ ਦੀ ਹੈਗੀ ਆ, ਜਿਹੜੇ ਸਾਡੇ ਇੰਤਕਾਲ ਹੋਏ ਹੋਏ ਨੇ ਤੇ ਦੂਜੀ ਵੀ ਹੈਗੀ, ਅਸੀਂ ਉਹਦੇ ਸਬੰਧ ਦੇ ਵਿੱਚ ਅੱਜ ਮਤਾ ਪਾਇਆ ਵੀ ਅਸੀਂ ਸਰਕਾਰ ਨੂੰ ਕਿਸੇ ਵੀ ਕੀਮਤ ਤੇ ਬਾਕੀ ਪਿੰਡਾਂ ਦੇ ਨਾਲ ਅਸੀਂ ਜ਼ਮੀਨ ਨੂੰ ਦੇਣ ਨੂੰ ਤਿਆਰ ਨਹੀਂ ਹੈਗੇ ਇਸ ਪਾਲਿਸੀ ਦੇ ਅਧੀਨ।
ਬਿੱਲੂ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਪੂਰਾ ਪਿੰਡ ਇਕੱਠਾ ਹੋਇਆ, ਮਤਾ ਵੀ ਪਾਇਆ ਗਿਆ, ਉਸ ਤੋਂ ਬਾਵਜੂਦ ਵੀ ਜੇ ਸਰਕਾਰ ਦੀ ਕਾਰਵਾਈ ਜਾਰੀ ਰਹੀ, ਕੀ ਕਰੋਗੇ?
ਸਰਕਾਰ ਨਾਲ ਲੜਾਂਗੇ, ਜਿਵੇਂ ਹਲਕਾ ਲੜੂਗਾ ਜਾਂ 40 ਪਿੰਡਾਂ ਨਾਲ ਲੜੂਗਾ। ਅਸੀਂ 40 ਪਿੰਡਾਂ ਦਾ ਇੱਕ ਗਰੁੱਪ ਬਣਾਉਣ ਨੂੰ ਫਿਰਦੇ ਹਾਂ। ਜੇ ਗਰੁੱਪ ਬਣ ਕੇ ਅਸੀਂ 40 ਪਿੰਡ ਦੇ 40 ਪਿੰਡ ਇੰਡਸਟਰੀ ਦੇ ਸਾਰੇ ਇਕੱਠੇ ਹੋ ਕੇ ਸਰਕਾਰ ਦਾ ਰੱਜ ਕੇ ਵਿਰੋਧ ਕਰਾਂਗੇ।
ਨਰਿੰਦਰ ਸਿੰਘ ਜੀ, ਸਾਬਕਾ ਸਰਪੰਚ, ਬਲਾਕ ਸੰਮਤੀ ਮੈਂਬਰ ਰਾਜਗੜ੍ਹ ਜੀ।
ਨਰਿੰਦਰ ਜੀ, ਗੱਲ ਕਰਦੇ ਹਾਂ ਪਿੰਡ ਵਾਸੀ ਗੁਰੂ ਘਰ ਦੇ ਵਿੱਚ ਇਕੱਠੇ ਹੋਏ ਨੇ, ਕੀ ਮਾਮਲਾ ਸੀ?
ਮਾਮਲਾ ਜੀ ਚੱਲਿਆ ਆ ਰਿਹਾ, ਜਿਹੜੀ ਲੈਂਡ ਪੂਲਿੰਗ ਚੱਲ ਰਹੀ ਆ, ਸਰਕਾਰ ਨੇ ਇਹ ਆਮ ਲੋਕਾਂ ਤੇ, ਕਿਸਾਨਾਂ ਤੇ, ਸਾਰਿਆਂ ਤੇ ਬੋਝ ਪਾਇਆ ਵੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਆ ਵੀ ਅਸੀਂ ਉਹਨੂੰ ਦੱਬ ਕੇ ਪਲਾਟਾਂ ਦੇ ਵਿੱਚ ਕੱਟ ਕੇ ਅਸੀਂ ਲੋਕਾਂ ਨੂੰ, ਬਾਹਰਲੇ ਵਿਦੇਸ਼ੀ ਬੰਦਿਆਂ ਨੂੰ ਵੇਚਾਂਗੇ। ਇਸ ਕਰਕੇ ਇੱਥੇ ਸਾਰਾ ਅੱਜ ਪਿੰਡ ਦਾ ਇਕੱਠ ਹੋਇਆ ਤੇ ਇਹਨਾਂ ਨੇ ਕੋਈ ਪਾਲਿਸੀ ਬਣਾਈ ਆ ਵੀ ਅਸੀਂ ਇਸ ਜਗ੍ਹਾ ਜੱਟ ਨੂੰ ਪਲਾਟ ਦਵਾਂਗੇ ਜਾਂ ਜੱਟ ਨੂੰ ਇੰਨੀ ਜਗ੍ਹਾ ਦਾ ਦਵਾਂਗੇ ਮਜਬਾ ਜਾਂ ਅਸੀਂ ਦਵਾਂਗੇ ਜ਼ਬਤੀ। ਪਰ ਇਹ ਸਭ ਫੇਕ ਗੱਲਾਂ ਨੇ, ਕਿਉਂਕਿ ਕਲੋਨੀਆਂ ਤਾਂ ਅਣਅਧਾਰਤ ਇੰਨੀਆਂ ਪਈਆਂ ਨੇ ਆਪਣੇ ਮੁੱਦਤ ਜੀ, ਜਿੱਥੇ ਮਰਜ਼ੀ, ਉਹੀ ਨਹੀਂ 10-10 ਸਾਲ ਦੀਆਂ। ਆਹ ਉਦਾਹਰਨ ਆਪਣੇ ਕੋਲ ਰਾਇਲਟਨ ਸਿਟੀ ਪਈ ਆ, ਇਹਨੂੰ ਮੇਰਾ ਖਿਆਲ 15 ਸਾਲ ਹੋ ਗਏ, ਇੰਨੀ ਵਧੀਆ ਕਲੋਨੀ ਆ, ਇਹੀ ਨਹੀਂ ਪੂਰੀ ਹੋਈ ਤਾਂ ਦੂਜੀਆਂ ਨੇ ਕੀ ਪੂਰੀਆਂ ਹੋਣਾ? ਇਹ ਤਾਂ ਸਿਰਫ ਕਿਸਾਨਾਂ ਦੇ ਨਾਲ ਧੱਕੇ ਕੀਤਾ ਜਾਂਦਾ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ। ਜਿਹੜਾ ਕੋਈ ਵੀ ਆ ਉਹ ਆਪਦੀ ਫਸਲ ਵੇਚਦਾ, ਫਸਲ ਵੇਚ ਕੇ ਚਾਰ ਪੈਸੇ ਆਉਂਦੇ ਨੇ ਉਹਦੇ ਕੋਲ, ਕੋਈ ਦੁੱਧ ਪਾਉਂਦਾ ਡੰਗਰਾਂ ਨੂੰ, ਤਾਂ ਜਗ੍ਹਾ ਕਿੱਥੇ ਬਚੂ ਮੁੱਦਤ ਜੀ ਇਹ?
ਨਰਿੰਦਰ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਅੱਜ ਪਿੰਡ ਵਾਸੀ ਇਕੱਠੇ ਹੋਏ ਨੇ, ਕੀ ਮਤਾ ਪਾਇਆ ਗਿਆ?
ਪਿੰਡ ਵਾਸੀ ਇਕੱਠੇ ਹੋਏ ਨੇ ਜੀ, ਮਤਾ ਇਹ ਪਾਇਆ ਗਿਆ ਬਈ ਅਸੀਂ ਸਰਕਾਰ ਦੀ ਨਿੰਦਿਆ ਕਰਦੇ ਹਾਂ ਤੇ ਅਸੀਂ ਮਤਾ ਇਹ ਪਾਇਆ ਵੀ ਅਸੀਂ ਜਿਹੜੀ ਸਾਡੀ ਆਪਦੀ ਜਗ੍ਹਾ ਅਸੀਂ ਕਿਸੇ ਨੂੰ ਨਹੀਂ ਦਵਾਂਗੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਕੌਰ ਹੈ ਜੀ, ਦਵਿੰਦਰ ਕੌਰ।
ਤੁਸੀਂ ਵੀ ਅੱਜ ਇਸ ਜਗ੍ਹਾ ਤੇ ਪਹੁੰਚੇ ਹੋ, ਗੁਰੂ ਘਰ ਦੇ ਵਿੱਚ ਇਕੱਠੇ ਹੋਏ ਹੋ, ਔਰਤਾਂ ਦਾ ਵੀ ਕਾਫੀ ਇਕੱਠ ਅਸੀਂ ਦੇਖ ਰਹੇ ਹਾਂ। ਕੀ ਮਾਮਲਾ ਜੀ ਤੇ ਕਿਸ ਸੰਬੰਧ 'ਚ ਇਕੱਠੇ ਹੋਏ ਹੋ?
ਸਰ, ਜਿਸ ਤਰ੍ਹਾਂ ਆਪਣੇ ਪਿੰਡ ਦੀ ਜ਼ਮੀਨ ਨੂੰ ਪਹਿਲਾਂ ਪਏ ਸੀਗੇ, ਉਸੇ ਤਰ੍ਹਾਂ ਹੁਣ ਸਾਡੇ ਘਰਾਂ ਨੂੰ ਵੀ ਪੈ ਰਹੇ ਨੇ। ਸਾਡੀ ਸਾਰੇ ਪਿੰਡ ਦੀ ਜ਼ਮੀਨ ਜਾ ਰਹੀ ਹੈ ਇਸ ਦੇ ਵਿੱਚ। ਇਸ ਲਈ ਅਸੀਂ ਜ਼ਮੀਨ ਜਾਣ ਨਹੀਂ ਦੇਵਾਂਗੇ, ਅਸੀਂ ਆਪਣੀ ਜਾਨ ਕੁਰਬਾਨ ਕਰ ਦਾਂਗੇ ਇਸ ਚੀਜ਼ ਦੇ ਵਿੱਚ। ਸਾਰਾ ਪਿੰਡ ਸਾਡੇ ਨਾਲ ਆ ਜੀ।
ਅੱਜ ਕੀ ਫੈਸਲਾ ਲਿੱਤਾ ਗਿਆ?
ਅੱਜ ਫੈਸਲਾ ਮਤਾ ਪਾਇਆ ਜੀ, ਅਸੀਂ ਉਹਦੇ ਨਾਲ ਆ। ਸਾਰੇ ਜੋ ਵੀ ਮਤੇ ਪਾਏ ਗਏ ਨੇ, ਪੰਚਾਇਤ ਦੇ ਨਾਲ ਆ ਅਸੀਂ, ਸਾਰੇ ਪਿੰਡ ਦੇ ਨਾਲ ਆ ਅਸੀਂ ਜੀ। ਜਿੱਥੇ ਸਾਨੂੰ ਖੜਾਉਣਗੇ, ਅਸੀਂ ਜ਼ਰੂਰ ਖੜਾਂਗੇ।